ਉਰੀ ਕੁਲਵਿੰਦਰ ਨਾ, ਤੂੰ ਕੈਮਰਾਮੈਨ ਆ, ਤੂੰ ਤਾਂ ਆ ਜਾ ਕੁਲਵਿੰਦਰ।
ਥੱਲੇ ਥੱਲੇ ਐਮਪੀ ਬਲਵਿੰਦਰ ਕੰਗ ਦੀ ਬੱਲੇ ਬੱਲੇ, ਥੱਲੇ ਥੱਲੇ। ਐਮਪੀ ਬਲਵਿੰਦਰ ਕੰਗ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਉਹਨਾਂ ਦੇ ਨਾਲ ਇਸ ਸਮੇਂ ਜਿਹੜਾ ਜੋ ਐਮਐਲਏ ਰੂਪਨਗਰ ਨੇ, ਉਹ ਵੀ ਨਾਲ।
ਐਮਪੀ ਬਲਵਿੰਦਰ ਕੰਗ, ਬੜੇ ਫੋਟੋ ਖਿੱਚੋ ਵੀਰੇ। ਐਮਪੀ ਬਲਵਿੰਦਰ ਕੰਗ ਜਿੰਦਾਬਾਦ! ਐਮਪੀ ਬਲਵਿੰਦਰ ਕੰਗ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਐਮਪੀ ਬਲਵਿੰਦਰ ਕੰਗ ਜਿੰਦਾਬਾਦ! ਐਮਪੀ ਬਲਵਿੰਦਰ ਕੰਗ ਜਿੰਦਾਬਾਦ! ਐਮਪੀ ਬਲਵਿੰਦਰ ਕੰਗ ਜਿੰਦਾਬਾਦ! ਐਮਪੀ ਬਲਵਿੰਦਰ ਕੰਗ ਜਿੰਦਾਬਾਦ! ਐਮਪੀ ਬਲਵਿੰਦਰ ਕੰਗ ਜਿੰਦਾਬਾਦ!
ਬਾਈ, ਥੋੜਾ ਪਿੱਛੇ ਆ ਜਾਓ, ਮੋਬਾਈਲ ਵਾਲਿਓ, ਥੋੜਾ ਪਿੱਛੇ ਆ ਜਾਓ ਯਾਰ, ਮੂੰਹ 'ਚ ਬੜੇ ਹੋਏ ਆ।
ਇੱਕ ਵਾਰ ਸਰਟੀਫਿਕੇਟ ਲੈ ਕੇ ਆ ਗਿਆ ਇੱਥੇ ਮੈਂ ਸਾਹਿਬ ਡਾਕਟਰ ਸਾਹਿਬ ਜਾਣਾ, ਮੈਂ ਸਾਹਿਬ ਕਿੱਥੇ ਆ? ਇੱਥੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮੈਂ ਮਿਲ ਲੂੰਗਾ।
ਭਾਈ ਆ ਜਾਓ, ਆ ਗਏ, ਆ ਗਏ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ। ਮੈਂ ਤੁਹਾਨੂੰ ਪਾ ਦੂੰਗਾ। ਦਰਬਾਰ ਸਾਹਿਬ ਦਾ ਅਟੈਕ ਹੋਇਆ ਸੀ ਆਹ ਦਿਨਾਂ 'ਚ, ਜਿਹੜਾ ਜੂਨ ਦਾ ਪਹਿਲਾ ਹਫ਼ਤਾ ਹੈ। ਇਸ ਕਰਕੇ ਅਸੀਂ ਕੋਈ ਵੀ ਸੈਲੀਬ੍ਰੇਸ਼ਨ ਨਹੀਂ ਰੱਖੀ। ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ, ਪਾਰਟੀ ਦੀ ਲੀਡਰਸ਼ਿਪ ਦਾ ਧੰਨਵਾਦ, ਸਾਰੇ ਵੋਟਰ ਸਾਹਿਬਾਨਾਂ ਦਾ, ਲੀਡਰਸ਼ਿਪ ਦਾ ਤੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ, ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਹੀ ਵੋਟਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ।
ਲੋਕਾਂ ਨੇ ਤੁਹਾਡੇ ਤੋਂ ਉਮੀਦਾਂ ਬਹੁਤ ਰੱਖੀਆਂ ਨੇ, ਕਿੰਨੀਆਂ ਕੁ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰੋਗੇ? ਕਿਹੜੇ ਕਿਹੜੇ ਤੁਹਾਡੀਆਂ ਕੰਮ ਦੇ ਜਿਹੜੀਆਂ ਪਹਿਲ ਕਦਮੀਆਂ ਇਸ ਲੋਕ ਸਭਾ ਹਲਕੇ ਦੇ ਲਈ ਰਹਿਣਗੀਆਂ?
ਡਟ ਕੇ ਕੰਮ ਕਰਾਂਗੇ। ਸਾਨੂੰ ਸਾਡੇ ਵਾਸਤੇ ਚੰਗੀ ਗੱਲ ਇਹ ਹੈ ਕਿ ਸਾਡੇ ਮਾਨਯੋਗ ਭਗਵੰਤ ਮਾਨ ਜੀ, ਜਿਹੜੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਵਾਲੀ ਸਰਕਾਰ ਹੈ ਔਰ ਸਾਡੇ ਐਮਐਲਏ ਜਿੰਨੇ ਸੀ ਦੇਖੇ, ਸਾਰੇ ਐਮਐਲਏ ਸਰਕਾਰ ਨੇ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ। ਇੱਕ ਟੀਮ ਦੇ ਰੂਪ 'ਚ ਅਸੀਂ ਕੰਮ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਲਈ ਵੀ ਔਰ ਪੰਜਾਬ ਲਈ।
ਕਿਹੜੀ ਕਿਹੜੀਆਂ ਕੰਮ ਜਿਹੜੇ ਉਹ ਪਹਿਲ ਕਦਮੀ ਦੇ ਤੌਰ ਤੇ ਰਹਿਣਗੇ ਜਦੋਂ?
ਕੰਮ ਤੇ ਬਹੁਤ ਸਾਰੇ, ਲੰਬਾ ਏਜੰਡਾ ਹੈ, ਡਿਟੇਲ 'ਚ ਬੈਠ ਕੇ ਕਰਾਂਗੇ। ਇੱਕ ਵਾਰ ਅਸੀਂ ਅੱਜ ਜਿਹੜਾ ਸਰਟੀਫਿਕੇਟ ਲੈਣਾ ਹੈ, ਉਸ ਤੋਂ ਬਾਅਦ ਨਤਮਸਤਕ ਹੋਣਾ ਹੈ ਤਖਤ ਸਾਹਿਬ ਤੇ ਮਾਤਾ
ਜਿੰਦਾਬਾਦ! ਐਮਪੀ ਮਨਿੰਦਰ ਕੰਗ ਜਿੰਦਾਬਾਦ! ਐਮਪੀ ਮਨਿੰਦਰ ਕੰਗ
ਜਿੰਦਾਬਾਦ! ਤੇਰਾਂ ਜ਼ੀਰੋ ਨਹੀਂ ਹੋ
ਕੰਗ ਸਾਹਿਬ, ਨਤਮਸਤਕ ਹੋਣ ਆਏ ਹੋ ਜੀ, ਅੱਜ ਵੱਡੀ ਜਿੱਤ ਪ੍ਰਾਪਤ ਇਸ ਧਰਤੀ ਤੋਂ ਹੋਈ ਹੈ ਜੀ, ਸਭ ਤੋਂ ਪਹਿਲਾਂ ਕੀ ਰਿਐਕਸ਼ਨ ਹੈ?
ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੀ ਇੱਥੋਂ ਹੀ ਸ਼ੁਰੂਆਤ ਕੀਤੀ ਸੀ ਕੈਂਪੇਨ ਦੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਜਿਹੜੀ ਹੈ ਜਿੱਤ ਪ੍ਰਾਪਤ ਹੋਈ ਹੈ ਔਰ ਸ਼ੁਕਰਾਨਾ ਕਰਨ ਗੁਰੂ ਸਾਹਿਬ ਦੇ ਦਰਬਾਰ 'ਚ ਹਾਜ਼ਰ ਹੋਏ ਹਾਂ ਔਰ ਮਹਾਰਾਜ ਦੇ ਅੱਗੇ ਅਰਦਾਸ ਵੀ ਕੀਤੀ ਹੈ ਕਿ ਅੱਗੇ ਆਉਣ ਵਾਲੀ ਟਾਈਮ ਜਿਹੜੀ ਤੁਸੀਂ ਜ਼ਿੰਮੇਵਾਰੀ ਸਾਨੂੰ ਦਿੱਤੀ ਆ, ਉਹਨੂੰ ਵਧੀਆ ਤਰੀਕੇ ਨਾਲ ਨਿਭਾ ਸਕੀਏ, ਉਹਦੀ ਸਮਰੱਥਾ ਵੀ ਬਖਸ਼ਿਓ, ਸੂਝੀ ਵੀ ਬਖਸ਼ਿਓ, ਤਾਕਤ ਵੀ ਬਖਸ਼ਿਓ। ਇਹੀ ਬੇਨਤੀ ਲੈ ਕੇ ਆਏ ਹਾਂ ਔਰ ਸਾਰਿਆਂ ਦਾ ਧੰਨਵਾਦ ਕੀਤਾ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ, ਪਾਰਟੀ ਲੀਡਰਸ਼ਿਪ ਦਾ, ਸਾਰੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।
ਕੰਗ ਸਾਹਿਬ, ਅਗਰ ਬਾਕੀ ਪੰਜਾਬ ਦੀ ਗੱਲ ਕਰੀ ਜਾਵੇ ਤਾਂ
ਹੋਵੇ ਇੱਥੇ ਸ- ਗੱਲ ਕੀਤੀ ਜਾਵੇ ਤਾਂ ਸਟਾਰਟਿੰਗ ਹੋਈ ਸੀ, ਹੁਣ ਇੱਥੇ ਨਤਮਸਤਕ ਹੋਏ, ਕੀ ਕਹਿਣਾ ਚਾਹੋਗੇ ਸਾਰਾ ਜਿਹੜਾ ਫਤਵਾ ਮਿਲਿਆ?
ਜੀ, ਅ, ਅ, ਅਕਾਲ ਪੁਰਖ ਦੀ ਬ- ਬਹੁਤ ਰਹਿਮਤ ਹੋਈ ਹੈ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਭਰਾ ਮਲਵਿੰਦਰ ਸਿੰਘ ਕੰਗ ਨੇ ਜਿੱਤ ਦਰਜ ਕੀਤੀ ਹੈ ਤੇ ਹੁਣ ਉਹ ਇਸ ਮਹਾਨ, ਇਸ ਪਾਵਨ ਪਵਿੱਤਰ ਧਰਤੀ ਦੀ ਨੁਮਾਇੰਦਗੀ ਜਿਹੜੇ ਸਾਡੇ ਦੇਸ਼ ਦੀ ਸਭ ਸੰਸਦ ਹੈ, ਸਭ ਤੋਂ ਵੱਡੀ ਪੰਚਾਇਤ ਹੈ, ਲੋਕ ਸਭਾ ਦੇ ਵਿੱਚ ਕਰਨਗੇ। ਮੈਂ ਅਨੰਦਪੁਰ ਸਾਹਿਬ ਲੋਕ ਸਭਾ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਹਰ ਇੱਕ ਵੋਟਰ ਦਾ ਧੰਨਵਾਦ ਕਰਦਾ ਜਿਨ੍ਹਾਂ ਸਾਡੇ ਤੇ ਉੱਤੇ ਵਿਸ਼ਵਾਸ ਕੀਤਾ। ਨਾਲ ਹੀ ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ, ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਇੰਨੀ ਗਰਮੀ 'ਚ ਜਿਹੜਾ ਹੈ ਇਹ ਸੀਟ ਪਾਰਟੀ ਦੀ ਝੋਲੀ।